ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ Naggar Dairy Farm YouTube channel ਤੇ। ਅੱਜ ਦੀ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ ਪਿੰਡ ਭੰਡਾਲ ਦੋਨਾਂ, ਜ਼ਿਲ੍ਹਾ ਕਪੂਰਥਲਾ ਜੀ। ਆ ਦੂਜੇ ਸੂਏ ਵੈੜ ਆ ਜੀ, ਸੂਣ ਨੂੰ ਤਿਆਰ ਆ ਜੀ, 2-4 ਦਿਨ ਲੈਂਦੀ ਸੂਣ ਨੂੰ। ਆਡਰ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਵੱਡੇ ਆਡਰ ਦੀ ਹੈ ਤੇ ਵੱਡੀ ਹਾਈਟ ਹੈ ਜੀ। ਹਾਈਟ ਫੁੱਲ ਹੈਗੀ ਹੈ ਜੀ, ਛੋਟੀ ਹਾਈਟ ਨਹੀਂ ਹੈਗੀ, ਹਾਈਟ ਬਹੁਤ ਵੱਡੀ ਆ। ਤੇ ਦੂਜੇ ਸੂਏ ਆ ਜੀ, ਪਿਛਲੇ ਸੂਏ ਨੇ ਦੁੱਧ ਦਿੱਤਾ ਜੀ 25 ਕਿਲੋ। ਆ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਰਾਜੀ ਆ ਤੇ ਵੱਡੀ ਹਾਈਟ ਆ, ਵੱਡੀ ਗਾਂ ਆ ਜੀ। ਆ ਦੂਜੇ ਸੂਏ ਆ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਆ ਫੇਸ ਕੁਆਲਿਟੀ ਚੈੱਕ ਕਰ ਲਓ। ਪਿਛਲੇ ਸੂਏ ਦੁੱਧ ਦਿੱਤਾ ਜੀ 25 ਕਿਲੋ, ਐਤਕੀ ਹੋਰ ਵਧੀਆ ਦੁੱਧ ਦੀ ਉਮੀਦ ਆ। ਥਣ ਦੇਖ ਲਓ ਜੀ, ਕੱਲਾ ਕੱਲਾ ਲੱਗਾ ਹੋਇਆ ਵਾ। ਆ ਨਾੜਾ ਦੇਖ ਲਓ ਆਡਰ ਤੇ, ਬਹੁਤ ਜ਼ਬਰਦਸਤ ਆਡਰ ਆ ਜੀ। ਹਲੇ 2-4 ਦਿਨ ਲੈਂਦੀ ਸੂਣ ਨੂੰ, ਬਹੁਤ ਵੱਡਾ ਆਡਰ ਤਿਆਰ ਕਰਦੀ ਆ, ਐਨ ਸੀਲ ਠੰਡੀ ਆ ਜੀ। ਆਹ ਦੇਖੋ ਫੇਸ ਕੁਆਲਿਟੀ, ਮਾੜੇ ਮਾੜੇ ਨਿੱਕੇ ਨਿੱਕੇ ਸਿੰਗ ਵਾ ਜੀ। ਆਹ ਦੇਖੋ, ਬਿਲਕੁਲ ਮਾੜੇ ਮਾੜੇ ਨਿਸ਼ਾਨ ਜਿਹੇ ਦਿਖਦੇ ਆ। ਤੁਹਾਨੂੰ ਕੱਲੀ ਕੱਲੀ ਚੀਜ਼ ਵੀਡੀਓ 'ਚ ਦਿਖਾ ਦਾਂਗੇ ਜੀ, ਜਿਹੜੀ ਗੱਲ ਹੋਊਗੀ ਬਿਲਕੁਲ ਤੁਹਾਨੂੰ ਸਾਰੇ ਕਲੀਅਰ ਕਰ ਦੇਵਾਂਗੇ ਵੀਡੀਓ 'ਚ। ਆਹ ਦੇਖੋ ਜੀ ਆਡਰ, ਆਹ ਦੇਖੋ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। 80,000 ਰੁਪਇਆ ਇਹਦਾ ਮੁੱਲ ਹੈ ਜੀ, 80,000। ਇੱਕ ਆਹ ਵੈੜ ਹੈ ਜੀ, ਇਹਨੇ ਵੀ ਦੂਜੇ ਸੂਏ ਸੂਣਾ ਵਾ। ਇਹ ਵੀ ਵੱਡੀ ਹਾਈਟ ਹੈ ਜੀ, ਵਜਨ ਵੁਜਨ ਦੋਨੇ ਵੈੜਾਂ 'ਚ ਬਹੁਤ ਵਧੀਆ ਵਜਨ ਆ ਤੇ ਚੰਗੇ ਦੁੱਧ ਦੀ ਉਮੀਦ ਹੈ ਜੀ। ਇਹਨੇ ਪਹਿਲੇ ਸੂਏ ਦਿੱਤਾ ਸੀਗਾ ਜੀ 20 ਕਿਲੋ ਦੁੱਧ। ਆਹ ਕੁਆਲਿਟੀ ਬਾਕੀ ਵੀਡੀਓ 'ਚ ਚੈੱਕ ਕਰ ਲਓ। ਇਹ 6 ਦੰਦ ਆ ਜੀ, ਮੂੰਹ 6 ਦੰਦ ਆ, ਦੂਜੇ ਸੂਏ ਆ। ਆਹ ਦੇਖੋ ਫੇਸ ਕੁਆਲਿਟੀ ਚੈੱਕ ਕਰ ਲਓ, ਇਹਦੀ ਵੀ ਵੱਡੀ ਹਾਈਟ ਹੈ ਜੀ। ਆਹ ਦੇਖੋ ਜੀ ਆਡਰ ਚੈੱਕ ਕਰ ਲਓ, ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਹੋਇਆ ਵਾ। ਇਹਦਾ ਹਫਤਾ ਹੈ ਜੀ ਟਾਈਮ, ਇੱਕ ਹਫਤਾ ਲਊਗੀ ਸੂਣ ਨੂੰ। ਇਹ ਵੀ ਬਹੁਤ ਵੱਡਾ ਆਡਰ ਤਿਆਰ ਕਰਦੀ ਆ ਸੂਣ ਦੇ ਟਾਈਮ। ਫੇਸ ਕੁਆਲਿਟੀ ਚੈੱਕ ਕਰ ਲਓ। ਐਤਕੀ ਦੁੱਧ ਦੇ ਦੂਗੀ ਜੀ 25-26 ਕਿਲੋ।
ਆਹ ਦੇਖੋ ਜੀ, ਦੋਵੇਂ ਵਹਿੜਾਂ ਨੂੰ ਥਣ ਲੱਗਿਆ, ਮੁੱਠੀ ਵਾਲੇ ਥਣ ਲੱਗੇ ਆ ਜੀ ਤੇ ਬਹੁਤ ਜ਼ਬਰਦਸਤ ਅਡਰ ਤਿਆਰ ਕਰੂਗੀ। ਦੋਨੇ ਵਹਿੜਾਂ ਬਹੁਤ ਵੱਡੇ ਅਡਰ ਬਣਾਉਂਦੀਆਂ ਜੀ ਜਦੋਂ ਸੂਣ ਦੇ ਟਾਈਮ ਤੱਕ। ਇਹਦਾ ਮੁੱਲ ਹੈਗਾ ਜੀ 75,000 ਰੁਪਈਆ। ਅਗਰ ਕਿਸੇ ਵੀ ਵੀਰ ਨੇ ਖਰੀਦ ਕਰਨੀ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅਗਰ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਨਾਲ ਦੀ ਨਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ।